Commissionerate Police Amritsar ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ। ਉਹ ਸਪੈਸ਼ਲੀ ਜਿਹੜੀ ਸਨੈਚਿੰਗ ਹੈ ਜਾਂ ਜਿਹੜੀ ਰੋਬਰੀ ਹੈ, ਉਹਨੂੰ ਬੜੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਇੱਕ ਮਿਲੀ ਹੈ। ਇੱਕ ਅਸੀਂ 11 ਮੈਂਬਰ ਰੋਬਰਸ ਓਬਲੀਕ ਸਨੈਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ 30 ਵਾਰਦਾਤਾਂ ਜਿਹੜੀਆਂ ਉਹ ਟਰੇਸ ਹੋਈਆਂ। ਇਹ ਜਿਹੜਾ 11 ਮੈਂਬਰ ਗੈਂਗ ਹੈਗਾ, ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ। ਇਹਦਾ ਕਿੰਗ ਪਿਨ ਹੈਗਾ ਮਨਵੀਰ ਬਾਵਾ, ਜੋ ਕਿ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ, 21 ਸਾਲ ਉਮਰ ਹੈ ਇਹਦੀ। ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ, ਜਿੱਥੇ ਅਰੈਸਟ ਹੋਏ ਨੇ ਗੇਟ ਹਕੀਮਾ। ਇਹਦੇ ਚ ਰਣਜੀਤ ਐਵਨਿਊ Police ਨੇ ਵੀ ਬੜਾ ਅੱਛਾ ਕੰਮ ਕੀਤਾ। ਸੋ ਦੋਨੋਂ ਜਿਹੜੀ Police ਰਣਜੀਤ ਐਵਨਿਊ ਥਾਣੇ ਦੀ ਤੇ ਗੇਟ ਹਕੀਮਾ ਤੇ ਉਹਨਾਂ ਦੇ ਆਫੀਸਰਸ, SHO Neeraj Ranjit avenue, Satnam ਸਾਡੇ SHO gate Hakima, ACP Surinder ਔਰ ਨਾਲ ਮੈਡਮ ਦਰਪਨ ADCP 1, ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਹੈ। ਇਹਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਆ, ਤਿੰਨ ਦਾਤ ਨੇ ਜਿਹੜੇ ਖੋਹਣ ਵਾਸਤੇ ਯੂਜ਼ ਕਰਦੇ ਆ, ਕਿਰਪਾਨ ਹੈ, ਬੇਸਬਾਲ ਬੈਟ ਹੈ ਤੇ ਲੋਹੇ ਦੇ ਰੋਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਹੈ। ਔਰ ਇਹਦੇ 'ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ, ਉਹਦੇ 'ਚ ਹੈਗਾ ਕਿ ਜਿਹੜੇ ਵੈਂਡਰਸ ਨੇ, ਜਿਵੇਂ ਜ਼ੋਮੈਟੋ ਵਗੈਰਾ ਦੇ ਜਿਹੜੇ ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵਨਿਊ ਦੇ ਵਿੱਚ, ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ, ਮੋਟਰਸਾਈਕਲ ਵੀ ਲੈ ਗਏ ਸੀ, ਉਹ ਵੀ ਅਸੀਂ ਬਰਾਮਦ ਕੀਤਾ। ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਇਹ ਗੈਂਗ ਟਾਰਗੇਟ ਕਰਦਾ ਸੀ। ਔਰ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕੱਦਮੇ ਕਾਫੀ ਦਰਜ ਨੇ, 2021 ਦੇ ਵਿੱਚ, ਫਿਰ 22 ਦੇ ਵਿੱਚ, 23 ਤੇ ਹੁਣ 24 ਦੇ ਵਿੱਚ। ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਬੇਲ ਤੇ, ਤੇ ਇਹੀ ਕੰਮ ਕਰਦੇ ਨੇ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਜਿਹੜਾ ਇਹਨਾਂ ਦਾ 30 ਇਨਸੀਡੈਂਟਸ ਨੇ, ਓਵਰ 3 ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਚਾਹੇ ਉਹ ਪਿੰਕ ਪਲਾਜ਼ਾ ਹੋਵੇ, ਰਣਜੀਤ ਐਵਨਿਊ, ਇਸਲਾਮਾਬਾਦ, ਛੇਹਰਟਾ ਔਰ ਗੁਰੂ ਨਾਨਕਪੁਰਾ, ਪੁਤਲੀ ਘਰ, ਭਗਤਾਂ ਵਾਲਾ, ਦਾਣਾ ਮੰਡੀ, ਤਾਰਾਂ ਵਾਲਾ ਪੁਲ ਵਗੈਰਾ, ਘਨੂਪੁਰ ਕਾਲੇ ਏਰੀਏ 'ਚ ਵੀ ਐਕਟਿਵ ਰਹੇ। ਸੋ ਇਹਦੇ 'ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦਗੀਆਂ ਇਹਨਾਂ ਤੋਂ ਲੁੱਟੇ ਹੋਏ ਸਮਾਨ ਦੀਆਂ ਹੋਣਗੀਆਂ।